ਮੰਮੀ,
ਆ ਜਾ ਕਿਰਨ।
ਆ ਕੀ ਲੱਗੇ ਜੇ ਤੁਸੀਂ?
ਟਿੰਡੇ ਮੈਂ ਕਿਹਾ ਛਿੱਲ ਦਿਆਂ, ਕੰਮ ਸੌਖਾ ਹੋ ਜਾਏਗਾ।
ਉਹ ਤੇ ਠੀਕ ਆ, ਪਰ ਤੁਸੀਂ ਆਪ ਕਿਉਂ ਕਰਨ ਦੇ ਜੇ, ਉਹਨੂੰ ਕਹੋ।
ਚੱਲ ਉਹਦੇ ਕੋਲੋਂ ਇਸ ਤਰ੍ਹਾਂ ਕਰਨੇ ਆ, ਅਦਰਕ ਲਸਣ ਛਿਲਾ ਲੈਣੇ ਆ, ਪਿਆਜ਼ ਛਿੱਲੇ, ਅਦਰਕ ਲਸਣ ਛਿੱਲੇ, ਉਹ ਕੋਲੋਂ ਕਰਵਾ ਲੈਣੇ। ਹੁਣ ਮੈਂ ਛਿੱਲ ਦਿੱਤੇ ਆ।
ਉਹਨੂੰ ਜ਼ਿਆਦਾ ਕੰਮ ਕਿਹਾ ਕਰੋ, ਬੈਠੇ ਬੈਠੇ ਉਹਨੇ ਕਰਨਾ ਕੀ ਆ?
ਕਰਨਾ ਤੇ ਉਹਨੇ ਕੁਛ ਵੀ ਨਹੀਂ, ਗੱਲਾਂ ਹੀ ਮਾਰਨੇ ਜਾਂ ਰੋਣਾ ਹੀ। ਉਹ ਕਰਦੀ ਹੀ ਹੁੰਦੀ ਹੈ, ਤੈਨੂੰ ਪਤਾ, ਮਿੰਟ ਮਿੰਟ ਬਾਅਦ ਤਾਂ ਡੁਸਕੀਆਂ ਲੈਣ ਲੱਗ ਪੈਂਦੀ। ਉਹਨੇ ਕੀ ਕਰਨਾ ਕਰਾਉਣਾ।
ਇਹ ਤੇ ਸ਼ੁਕਰ ਆ ਕੱਲ ਦੀ ਗੱਲ ਸਾਂਭੀ ਗਈ ਭੂਆ ਵਾਲੀ, ਨਹੀਂ ਤੇ ਪੰਗਾ ਪੈ ਜਾਣਾ ਸੀਗਾ।
ਹਾਂ, ਉਹ ਤੇ ਹੈ, ਡਰ ਗਈ ਹੈ ਜਿਸਲੇ ਕਿਹਾ ਨਾ ਤੈਨੂੰ ਕਾਰ 'ਚ ਪਾ ਕੇ ਛੱਡਣਾ ਦੂਰ ਕਿਧਰ, ਗੁੰਮਸ਼ੁਦਾ ਦੀ ਲੱਗ ਜਾਣੀ ਫੋਟੋ ਤੇਰੀ, ਉਸ ਲਈ ਡਰੀ ਹੋਈ ਹੈ।
ਉਹ ਮੰਮੀ, ਇਹਦਾ ਕੋਈ ਭਰੋਸਾ ਨਹੀਂ ਹੈਗਾ, ਕਦੋਂ ਕੀ ਪਤਾ ਕੀ ਦੱਸ ਦੇਵੇ।
ਹਾਂ,
ਕੱਲ ਵੀ ਕੋਸ਼ਿਸ਼ ਤੇ ਕਰਨ ਦੀ ਸੀ ਦੱਸਣ ਦੀ, ਉਹਦੇ ਆਪਾਂ ਹੀ ਹੱਥ ਉਹਦਾ ਫੜੀ ਗਏ।
ਤੂੰ ਮੋਬਾਈਲ ਨਾ ਦਵੀਂ ਇਹਨੂੰ, ਬਸ ਗੱਲ ਖਤਮ।
ਮੋਬਾਈਲ ਤੇ ਮੇਰੇ ਕੋਲ ਹੀ ਆ, ਪਰ ਭੂਆ ਮੈਨੂੰ ਸਮਝ ਨਹੀਂ ਆਈ ਭੂਆ ਕਿੱਧਰ ਆ ਗਈ ਆ।
ਹਾਂ,
ਉਹਨੂੰ ਕਿਸੇ ਗੱਲ ਦਾ ਤੇ ਨਹੀਂ ਪਤਾ ਲੱਗ ਗਿਆ?
ਉਹ ਕਹਿੰਦੀ ਮੈਨੂੰ ਸੁਪਨਾ ਆਇਆ।
ਸੁਪਨਾ ਵੀ ਉਹਨੂੰ ਉਹ ਆਇਆ ਜੋ ਆਪਾਂ ਉਹਦੇ ਨਾਲ ਕਰਨੇ ਆ।
ਹਾਂ, ਕਹਿੰਦੀ ਮੈਨੂੰ ਸੁਪਨਾ, ਕਹਿੰਦੀ ਮੈਨੂੰ ਸੁਪਨਾ ਆਇਆ।
ਇਸ ਤਰ੍ਹਾਂ ਕਿਸ ਤਰ੍ਹਾਂ ਉਹਨੂੰ ਸੁਪਨਾ ਆ ਗਿਆ? ਭੂਆ ਤੇ ਅੱਗੇ ਛੇ ਛੇ ਮਹੀਨੇ ਵੜਦੀ ਨਹੀਂ ਸੀ ਘਰੇ, ਤੇ ਆ ਥੋੜੇ ਦਿਨ ਹੀ ਹੋ ਗਏ ਹੋ ਕੇ ਗਈ ਆ।
ਹਾਂ ਹਾਂ, ਕਹਿੰਦੀ ਮੇਰੀ ਮਾਂ ਮੈਨੂੰ ਆਵਾਜ਼ਾਂ ਮਾਰਦੀ, ਮੈਨੂੰ ਬਚਾ ਲੈ, ਬਚਾ ਲੈ।
ਤੇ ਫੇਰ ਮੈਨੂੰ ਨਾ ਹੁਣ ਤੇ ਭੂਆ ਤੇ ਵੀ ਸ਼ੱਕ ਪੈਣ ਲੱਗ ਪਿਆ ਵਾ, ਬਿਨਾਂ ਦੱਸੇ ਜਦੋਂ ਮਰਜ਼ੀ ਆ ਜਾਂਦੀ ਆ, ਤੇ ਇਹ ਸਾਨੂੰ ਹੀ ਅਲਰਟ ਰਹਿਣਾ ਪੈਣਾ ਵਾ।
ਕੀ ਪਤਾ। ਆਹੋ, ਇਸ ਤਰ੍ਹਾਂ ਹੀ ਹੋਣਾ ਹੁਣ, ਇਹ ਤੇ ਹੋਣਾ ਹੀ ਪੈਣਾ।
ਜੇ ਤੁਸੀਂ ਮੇਰੀ ਗੱਲ ਸੁਣੋ, ਜਦੋਂ ਭੂਆ ਆਈ ਬੁੱਢੀ ਨੂੰ ਕੱਲਿਆਂ ਨਹੀਂ ਛੱਡਣਾ, ਨਾਲ ਹੀ ਰਹਿਣਾ ਵਾ। ਇਹਦਾ ਕੋਈ ਨਹੀਂ ਭਰੋਸਾ ਕਦੋਂ।
ਆਹ, ਸਾਡੇ ਦੋਨਾਂ 'ਚ ਇੱਕ ਜਣਾ ਕੋਲ ਹੀ ਰਵੇ ਇਹਦੇ।
ਹਾਂ, ਇਹ ਗੱਲ ਤੇ ਹੈਗੀ ਆ। ਤੇ ਹੁਣ ਹੈਗੀ ਕਿੱਥੇ ਆ?
ਬੈਠੀ ਹੋਣੀ ਉੱਥੇ ਕਮਰੇ ਦੇ ਵਿੱਚ, ਉਹਨੇ ਕੀ ਕਰਨਾ।
ਤੇ ਏਸੀ ਦਾ ਰਿਮੋਟ ਫੜ ਲਿਆ ਸੀ ਨਾ?
ਉਸ ਲਈ ਤੇ ਫੜਿਆ ਸੀ, ਹੁਣ ਦੇਖ ਕਿੱਥੇ ਹੈਗਾ, ਕਿਤੇ ਉਹ ਤਾਂ ਨਹੀਂ ਸਾਰੇ ਰਾਤ ਚਲਾਉਂਦੀ ਰਹੀ।
ਨਹੀਂ ਨਹੀਂ, ਚਲੋ ਮੈਂ ਵੇਖ ਕੇ ਆਨੀ।
ਆ ਵੇ ਫਿਰ ਮੈਂ ਦੇਨੀ ਨਾਲੇ ਉਹਨੂੰ ਪਿਆਜ਼, ਅਦਰਕ, ਲਸਣ, ਆਪੇ ਛਿੱਲੇ ਬਹਿ ਕੇ ਵੇਲੀ ਕਰਨ, ਰੋਟੀਆਂ ਹੀ ਖਾਣ ਜੋਗੀ ਰਾਤ ਦਿਨ, ਹੋਰ ਕੋਈ ਕੰਮ ਨਹੀਂ। ਇਹੀ ਕਹਿੰਦੀ ਰਹਿੰਦੀ, ਰੋਟੀ ਦੇ ਦਿਓ, ਰੋਟੀ ਦੇ ਦਿਓ, ਸਾਰਾ ਦਿਨ ਰੋਟੀਆਂ ਹੀ ਚੜਾਈ ਜਾਂਦੀ, ਹੋਰ ਕੋਈ ਕੰਮ ਕੋਈ ਨਹੀਂ। ਹਾਂ, ਕੀ ਗੱਲ ਹੈ, ਆਵਾਜ਼ਾਂ ਦੇਣੀ ਪਈ ਸੈਂ?
ਮੈਂ ਆਵਾਜ਼ਾਂ ਤਾਂ ਦੇਣ ਡਈ ਸਾਂ ਕਿ ਮੈਂ ਕਿਹਾ ਆ ਮੇਰੀ ਇੱਕ ਚਾਦਰ ਤੇ ਆ ਵਿੱਚ ਮੇਰਾ ਇੱਕ ਸੂਟ ਹੈਗਾ ਏ, ਤੇ ਇਹ ਨਾ ਧੋ ਦੇਣਾ।
ਤੇ ਅੱਛਾ, ਤੇ
ਤੁਸੀਂ ਮਸ਼ੀਨ ਲਾਣੀ ਹੈ ਨਾ, ਤੇ ਤੁਸੀਂ ਆ ਮਸ਼ੀਨ 'ਚ ਨਾ ਮੈਂ ਧੋ ਦੇਣਾ।
ਤੇ ਅਸੀਂ ਧੋਣਾ?
ਆਹ ਤੇ ਤੁਸੀਂ ਧੋ ਦੇਣਾ, ਕੀ ਹੈ?
ਤੇ ਤੇਰੇ ਹੱਥ ਕਿੱਥੇ ਗਏ?
ਆਏ ਹਾਏ, ਤੇ ਫੇਰ ਕੀ ਹੈ ਜੱਸ? ਹਾਂ। ਤੇ
ਇਹ ਤੂੰ ਆਪਣੇ ਹੱਥਾਂ ਨਾਲ ਧੋ, ਮਸ਼ੀਨ 'ਚ ਨਹੀਂ ਮੈਂ ਧੋਣੇ।
ਹਾਂ।
ਤੇਰੇ ਕੱਪੜੇ ਧੋਣਾ, ਮਸ਼ੀਨ 'ਚ ਸਮੈਲ ਆਉਣ ਲੱਗ ਪੈਂਦੀ ਹੈ, ਸਾਰਿਆਂ ਦੇ ਧੁੱਪਣੇ ਹੁੰਦੇ ਆ। ਤੂੰ ਆਪਣੇ ਕੱਪੜੇ ਆਪੇ ਆਪਣੇ ਹੱਥਾਂ ਨਾਲ ਧੋ, ਅਸੀਂ ਨਹੀਂ ਧੋਣੇ।
ਧੀਏ, ਅੱਗੇ ਵੀ ਤੇ ਮੇਰੇ ਕੱਪੜੇ ਧੋਂਦੇ ਹੀ ਸੀ ਨਾ, ਪਹਿਲਾਂ ਮੇਰੇ ਧੋਂਦੇ ਸੀ ਤੇ ਬਾਅਦ ਚ ਤੁਸੀਂ ਆਪਣੇ ਕੱਪੜੇ ਪਾਉਂਦੇ ਹੁੰਦੇ ਸੋ, ਹੈਂ? ਤੇ ਹੁਣ ਕੀ ਤੁਹਾਨੂੰ ਹੋ ਗਿਆ? ਹੁਣ ਤੁਹਾਨੂੰ ਸਮੈਲ ਨਜ਼ਰ ਆਉਣ ਲੱਗ ਪਈ ਹੈ।
ਹੁਣ ਪਹਿਲੇ ਵਾਲੀਆਂ ਗੱਲਾਂ ਨਹੀਂ ਹੈਗੀਆਂ, ਹੁਣ ਤੂੰ ਮਹਾਰਾਣੀ ਨਹੀਂ ਹੈਗੀ, ਨੌਕਰਾਣੀ ਤੋਂ ਵੀ ਥੱਲੇ ਆ।
ਹਾਂ, ਕਿਉਂ ਮੈਂ ਅੱਡੇ ਕਦੋਂ ਮਾੜੇ ਕੀਤੇ ਨੇ ਜਿਹੜੇ
ਮਾੜੇ ਨਹੀਂ ਕੀਤੇ, ਆਪਣੇ ਕੱਪੜੇ ਆਪੇ ਧੋ, ਤੈਨੂੰ ਰੱਬ ਨੇ ਹੱਥ ਦਿੱਤੇ ਹੈ ਨਾ, ਅਸੀਂ ਨਹੀਂ ਧੋਣੇ ਤੇਰੇ ਕੱਪੜਾ ਕੋਈ, ਇਹਨੂੰ ਆਪੇ ਧੋ, ਆਪੇ ਆਪਣੇ ਹੱਥਾਂ ਨਾਲ ਧੋ, ਤੇਰੇ ਹੱਥਾਂ ਨੂੰ ਕੀ ਹੈ, ਧੋ ਨਹੀਂ ਸਕਦੀ?
ਐ? ਤੇ ਇਹਨੂੰ ਕੀ ਹੋ ਗਿਆ? ਹਾਏ ਹਾਏ, ਮੇਰਾ ਬਜ਼ੁਰਗ ਸਰੀਰ ਮੇਰੇ ਕੋਲ ਧੁੱਪਦੇ ਨੇ।
ਕਿਉਂ ਨਹੀਂ ਧੁੱਪ ਇੰਨੀ ਰੋਟੀ ਖਾਧੀ ਜਾਂਦੀ ਹੈ? ਸਾਰਾ ਹੀ ਖਾਧਾ, ਰੋਟੀਆਂ ਤੇ ਘਿਓ ਲਾ ਕੇ ਦਿਓ, ਮੇਰੇ ਅੰਦਰ ਨਹੀਂ ਸੁੱਕੀਆਂ ਜਾਂਦੀਆਂ। ਇੰਨਾ ਕੁਛ ਖਾਂਦੀ ਰਹੀ ਹਾਂ, ਕਾਜੂ ਖਾਂਦੀ ਰਹੀ, ਬਦਾਮ ਖਾਂਦੀ ਰਹੀ, ਦੁੱਧ ਰੋਜ਼ ਪੀਂਦੀ ਰਹੀ ਹਾਂ, ਪਨੀਰ ਤੈਨੂੰ ਖਵਾਉਂਦੇ ਰਹੇ ਕੱਚਾ, ਹੁਣ ਤੇਰੇ ਕੋਲ ਕੰਮ ਨਹੀਂ ਹੁੰਦਾ। ਮੈਂ ਬੁੱਢੀ ਆ, ਮੈਂ ਬੁੱਢੀ ਆ। ਇਹ ਫੜ ਆਪਣੇ ਕੱਪੜੇ ਤੇ ਧੋ, ਕਿਸੇ ਨੂੰ ਧੋਣੀ। ਚੱਲ ਉੱਠ, ਉੱਠ, ਆਪਣੇ ਕੱਪੜੇ ਧੋ ਆਪੇ।
ਹਾਏ ਹਾਏ, ਕੀ ਕੀ ਇੱਕ ਚੱਦਰ ਹੈਗੀ ਹੈ, ਕੀ ਧੋ ਦੋ ਨਾ ਤੇ ਫੇਰ ਕੀ ਹੈ ਦੱਸ?
ਨਹੀਂ, ਸੂਟ ਵੀ ਹੈਗਾ ਵਿੱਚ, ਧੋ ਆਪੇ। ਨਹੀਂ ਨਹੀਂ, ਧੋ ਆਪਣੇ, ਚੱਲ ਚੱਲ ਚੱਲ, ਉੱਠ ਉੱਠ ਜਾ ਜਲਦੀ ਜਲਦੀ ਉੱਠ।
ਆਏ ਅਤੀ ਅਤੀ ਇਹ ਮੇਰੀ ਬਾਂਹ ਦੇ ਨਾ ਖਿੱਚ।
ਇਹ ਸੋਟੀ ਫੜਾ ਪਰ ਤੇਰੇ ਸੋਟੀ ਲੱਤਾਂ ਤੇ ਮਾਰਾ, ਫੇਰ ਹੀ ਤੇ ਉੱਠੇਂਗੀ ਜਲਦੀ।
ਆਏ ਹਾਏ ਆਏ, ਕੀ ਕਰਾਂ?
ਆ ਤੇ ਉੱਠ, ਚੱਲ ਧੋ, ਧੋ ਆਪਣੇ ਕੱਪੜੇ, ਚੁੱਕ ਆਪਣੇ ਕੱਪੜੇ, ਚੱਲ ਚੱਲ ਧੋ।
ਆਏ
ਦੇ ਦਾਂਗੇ ਤੈਨੂੰ ਰੋਟੀ ਪਾਣੀ ਮਗਰੋਂ, ਆਪਣੇ ਆਪਣੇ ਕੱਪੜੇ ਧੋ।
ਆਏ
ਚੱਲ ਚੱਲ ਨਿਕਲ, ਚੱਲ ਧੋ, ਜਲਦੀ ਕਰ, ਤੁਰ ਤੁਰ ਫਟਾਫਟ ਕਰ, ਚੱਲ ਤੁਰ ਜਲਦੀ ਕਰ। ਤੁਰਿਆ ਨਹੀਂ ਜਾਂਦਾ, ਬਥੇਰੇ ਤੈਨੂੰ ਕਾਜੂ ਬਦਾਮ ਖਵਾਏ ਆ, ਦੁੱਧ ਰੋਜ਼ ਪਿਲਾਉਂਦੇ ਰਹੇ ਆ, ਤੈਨੂੰ ਪਨੀਰ ਖਵਾਉਂਦੇ ਰਹੇ ਆ, ਬਥੇਰਾ ਕੁਝ ਖਾਧਾ ਹੈ, ਹੈਗੀ ਜਾਨ ਸਰੀਰ ਚ।
ਨਹੀਂ ਕੀ ਕਰ? ਆਏ ਆਏ ਆ ਆ ਚੱਦਰ ਧੋ ਲੱਗੀ।
ਇਹੀ ਕਰਨ ਲੱਗੀ ਆ। ਇਹ ਕੱਢ ਬਾਹਰ, ਕੱਢ ਬਾਹਰ।
ਆ ਆਏ, ਕੀ ਹੋ ਗਿਆ?
ਉਹ ਨਹੀਂ, ਇੱਥੇ ਨਹੀਂ ਧੋਣੇ, ਕੱਢ ਬਾਹਰ।
ਆਏ ਹਾਏ
ਉਹ ਫੜ ਟੱਪ, ਟੱਪ ਫੜ, ਉਹ ਚ ਪਾਣੀ ਪਾ, ਸਰਫ ਪਾ ਤੇ ਉਹ ਚ ਧੋ।
ਹਾਏ ਹਾਏ, ਇੱਥੇ ਹਾਏ ਹਾਏ, ਤੇ ਮਸ਼ੀਨ ਨੂੰ ਕੀ ਹੈ?
ਨਾ, ਮਸ਼ੀਨ 'ਚ ਨਹੀਂ ਧੋਣੇ। ਨਹੀਂ, ਮਸ਼ੀਨ 'ਚ ਨਹੀਂ ਧੋਣੇ, ਸਮੈਲ ਆਉਂਦੀ ਤੇਰੇ ਕੱਪੜਿਆਂ 'ਚ।
ਹਾਏ ਹਾਏ ਹਾਏ,
ਬੱਚੇ ਕਲਪਦੇ ਆ ਜਦੋਂ ਉਹਨਾਂ ਦੇ ਕੱਪੜੇ ਧੁੱਪਦੇ ਆ। ਤੇ ਫੜ ਉਹ ਟੱਪ ਤੇ ਉਹ 'ਚ ਧੋ, ਪਾਣੀ ਪਾ, ਸਰਫ ਪਾ ਤੇ ਉਹ 'ਚ ਧੋ।
ਹਾਏ ਹਾਏ, ਦੱਸ ਕਿੰਨਾ ਇਹਨਾਂ ਨੇ ਮੇਰਾ ਬੁਰਾ ਹਾਲ ਕੀਤਾ ਆ। ਕਹਿਣਾ ਬੁੱਢੀ ਜਾਨ ਔਖੀ ਹੋਈ ਮੇਰੀ। ਹਾਏ ਹਾਏ, ਕਿੱਥੇ ਧੋਵਾਂ? ਉਹੀ ਕਹਿਣਾ, ਮੈਨੂੰ ਤੇ ਇੰਨਾ ਤੇ ਇੰਨਾ ਚੋਸ਼ ਵਿਸ਼ਵਾਸ ਹੈਗਾ ਸੀ। ਉਹੀ ਕਹਿਣਾ। ਹਾਂ, ਤੇ ਜੇ ਸਿਆਣੇ ਇਸੇ ਕਰਕੇ ਕਹਿੰਦੇ ਆ ਨਾ ਕਿ ਆਪਣਾ ਬੁਢੇਪਾ ਸਾਂਭੋ, ਥੋੜ੍ਹਾ ਬਹੁਤਾ ਆਪਣੇ ਕੋਲ ਵੀ ਰੱਖੋ। ਉਹੀ ਕਹਿਣਾ, ਮੈਨੂੰ ਕੀ ਪਤਾ ਸੀ ਇਹਨਾਂ ਨੇ ਮੇਰੇ ਨਾਲ ਇਹ ਹਾਲ ਕਰਨਾ। ਮੈਂ ਤਾਂ ਸਭ ਕੁਛ ਇਹਨਾਂ ਨੂੰ ਦੇ ਦਿੱਤਾ। ਉਹ ਗਿਆ ਨਾ, ਕੀ ਕਰਾਂ, ਉਹ ਧੁੱਪਦੀ ਨਹੀਂ ਮੇਰੇ ਕੋਲ ਤੇ ਚੱਦਰ, ਮੇਰੀਆਂ ਤੇ ਬਾਹਾਂ ਵੀ ਪੀੜ ਹੋਣ ਡਈਆਂ ਨੇ। ਉਹ।
ਹਾਂਜੀ, ਕਿੱਧਰ ਇੱਧਰ?
ਉਹ ਧੀਏ, ਉਹ ਮੈਂ ਨਾ ਚਾਦਰ ਧੋਣ ਡਈ ਸਾਂ।
ਤੇ ਚਾਦਰ ਧੋਂਦੀ ਸੀ ਬਾਹਰ, ਉੱਥੇ ਚਿੱਕੜ ਕਰਕੇ ਆਈ ਆ ਤੇ ਉਹੀ ਪੈਰ ਅੰਦਰ ਲੈ ਆਈ ਆ ਤੇ ਸਾਰਾ ਇੱਥੇ ਕਿਵੇਂ ਪਾਣੀ ਲੱਗ ਗਿਆ ਵਾ।
ਹਾਏ ਤੇ ਧੀਏ, ਮੈਂ ਚੱਪਲ ਪਾ ਕੇ ਨਹੀਂ ਗਈ, ਮੈਂ ਕਿਹਾ ਚੱਲ ਰਹਿਣ ਦੇ, ਕੀ ਕਰਨੀ ਚੱਪਲ। ਤੇ ਮੈਂ ਇੰਝ ਹੀ ਧੋ ਲਏ ਕੱਪੜੇ, ਮੈਂ ਕਿਹਾ ਚੱਲ ਧੋ ਆਵਾਂ, ਇੱਕ ਚੱਦਰ ਹੈਗੀ, ਇੱਕ ਸੂਟ ਹੈਗਾ ਮੇਰਾ।
ਤੂੰ ਨਾ ਜ਼ਿਆਦਾ ਨਾ ਬਣ, ਇਸ ਤਰ੍ਹਾਂ ਕਰ, ਬਾਹਰੋਂ ਲੈ ਕੇ ਆ ਪੋਚਾ, ਇੱਥੇ ਪੋਚਾ ਲਾ, ਹੁਣੇ ਸਫਾਈ ਹੋਈ ਆ, ਜਲਦੀ ਜਾ।
ਧੀਏ, ਇੱਥੇ ਲੀਰ ਮੈਂ ਮਾਰਾਂ? ਕਦੀ ਅੱਜ ਤੱਕ ਮੇਰੇ ਬੰਦੇ ਨੇ ਨਹੀਂ ਸੀ ਮੈਨੂੰ ਕਦੀ ਕਿਹਾ, ਨਾ ਮੈਂ ਕਦੀ ਪੇਕਿਆਂ ਮਾਰੀ, ਨਾ ਕਦੀ ਮੈਂ ਸਹੁਰੇ ਘਰ ਧਿਆਨ ਕੇ ਮਾਰੀ। ਆਏ ਤੇ ਹੁਣ ਸਰੀਰ ਮੇਰਾ ਵੱਡੇ ਦਾ, ਤੇ ਹੁਣ ਮੈਂ ਇੱਥੇ ਲੀਰਾਂ ਮਾਰਾਂ? ਮੇਰੇ ਕੋਲ ਨਹੀਂ ਵੱਜਦੀ ਹੈ ਧੀਏ।
ਲੀਰ ਤੇ ਵੇਖ ਤੈਨੂੰ ਹੀ ਮਾਰਨੀ ਪੈਣੀ, ਕਿਉਂਕਿ ਖਲਾਰਾ ਵੀ ਤੂੰ ਹੀ ਪਾਇਆ। ਹੁਣ ਇੱਥੇ ਸਫਾਈ ਹੋਈ ਆ ਤੇ ਮੈਂ ਤੇ ਮਾਰਨੀ ਨਹੀਂ ਨਾ। ਚਲੋ ਜਾਓ, ਲੀਰ ਲੈ ਕੇ ਆਓ ਬਾਹਰੋਂ ਤੇ ਮਾਰੋ।
ਆਏ ਹਾਏ ਧੀਏ, ਮੈਂ ਕਿੱਥੇ ਉੱਠ ਕੇ ਫੇਰ ਜਾਵਾਂ ਭਈ, ਉਹੀ ਕਹਿਣਾ।
ਚਲੋ ਚਲੋ, ਜਲਦੀ ਉੱਠੋ। ਆ ਕੀ ਆ?
ਲੀਰ ਤੇ ਮਾਰਨ ਡਈ, ਹੋਰ ਕੀ ਕਰਨ ਡਈ ਆ?
ਪੈਰ ਨਾ ਨਹੀਂ, ਥੱਲੇ ਬਹਿ ਜਾ। ਵਾਧੂ ਤੂੰ ਖੁਰਾਕਾਂ ਖਾਧੀਆਂ ਵਾ, ਕੋਈ ਨਹੀਂ ਘਸ ਚੱਲੇ ਗੋਡੇ ਤੇਰੇ। ਚੰਗੀ ਤਰ੍ਹਾਂ ਮਾਰ ਬਹਿ ਕੇ।
ਆਏ ਤੇ ਥੱਲੇ ਮੇਰੇ ਕੋਲ ਨੀਵੀਂ ਨਹੀਂ ਹੋਇਆ ਜਾਂਦਾ, ਕੀ ਕਰਾਂ?
ਖਾਣ ਵੇਲੇ ਤੇ ਬੜਾ ਕਹਿੰਦੀ ਸੀ ਪਨੀਰ ਬਣਾ ਦੋ, ਉਹ ਕਰ ਦੋ। ਕੋਈ ਨਹੀਂ ਕੋਈ ਨਹੀਂ, ਕੁਛ ਨਹੀਂ ਹੁੰਦਾ, ਬਹਿ ਕੇ ਮਾਰ।
ਬੈਠਾ ਮੇਰੇ ਕੋਲ ਜਾਂਦਾ ਨਹੀਂ, ਦੱਸ।
ਮਾਰ ਮਾਰ ਬਹਿ ਕੇ।
ਆ ਆਏ ਆਏ ਆਏ
ਥੋੜਾ ਥੱਲੇ ਹੋ ਕੇ ਮਾਰ।
ਮੈਂ ਕੁਛ ਨੀਵੇਂ ਨਹੀਂ ਹੋਇਆ ਜਾਂਦਾ ਈ ਫਿਰ।
ਇਸ ਤਰ੍ਹਾਂ ਇਹ ਵੱਜਣ ਹੀ ਨਹੀਂ ਦੇਈ ਲੀਰ।
ਆ ਮੈਂ ਮੈਂ ਘੁੱਟ ਕੇ ਮਾਰ ਦਿੰਦੀ ਆ, ਮੇਰੇ ਕੋਲ ਨੀਵੀਂ ਨਹੀਂ ਹੋਇਆ ਜਾਂਦਾ। ਆ ਆ ਜਾ ਆ ਜਾ। ਇੰਨੇ ਜੀ ਸੌ ਸਾਈ ਧੀਏ, ਆ ਠੀਕ ਹੈ ਨਾ ਲੀਰ ਮਾਰੀ? ਆ ਦੇਖ, ਠੀਕ ਹੈ ਨਾ?
ਹਾਂ ਹਾਂ, ਠੀਕ ਹੀ ਆ।
ਹਾਂ।
ਤੇ ਮੇਰੀ ਗੱਲ ਸੁਣ, ਲੀਰ ਉੱਥੇ ਰੱਖ ਕੇ ਨਾ ਹੱਥ ਧੋ ਕੇ ਸਾਰਿਆਂ ਲਈ ਇੱਕ ਇੱਕ ਕੱਪ ਚਾਹ ਬਣਾ ਦੇ। ਜਾ, ਕੀ ਹੋ ਗਿਆ? ਕਿੱਡੀ ਕੰਮ ਚੋਰ ਆ। ਸਾਰੀ ਦਿਹਾੜੀ ਵਿਹਲੀ ਬੈਠੀ ਰਹਿੰਦੀ ਸੀ ਤੇ ਤਾਈਓ ਤੇ ਆਦਤ ਨਹੀਂ ਪਈ ਇਹਨੂੰ ਕੰਮ ਕਰਨ ਦੀ।
ਆ ਪੁੱਤਰ, ਆ ਵੇਖ ਮੇਰੇ ਨਾਲ ਕੀ ਕੁਛ ਕਰਨ ਡਈ।
ਹਾਂਜੀ ਦਾਦੀ।
ਓਏ ਆ ਮੈਨੂੰ।
ਦਾਦੀ, ਮੈਨੂੰ ਸਭ ਦਿਖਣ ਡਿਆ ਵਾ, ਪਰ ਗੱਲ ਇਹ ਆ ਕਿ ਘਰ 'ਚ ਨਾ ਚੌਧਰ ਹੈਗੀ ਮੰਮੀ ਦੀ, ਤੇ ਮੰਮੀ ਨੇ ਕਿਸੇ ਦੀ ਚੱਲਣ ਹੀ ਨਹੀਂ ਦਿੰਦੇ, ਚੱਲਣ ਹੀ ਨਹੀਂ ਦਿੰਦੇ।
ਆਏ ਹਾਏ ਪੁੱਤਰ, ਵੇਖ ਸਰੀਰ ਮੇਰਾ ਵਡੇਰਾ, ਮੈਨੂੰ ਆ ਕੰਨੀਆਂ ਨੇ ਆਹ ਕੰਮ ਕਰ, ਉਹ ਕੰਮ ਕਰ। ਦੱਸ ਹੁਣ ਮੇਰੀ ਉਮਰ ਥੋੜ੍ਹੀ ਹੈਗੀ ਕੰਮ ਕਰਨ ਦੀ।
ਇਹ ਵੀ ਕਿਰਨ ਵੀ ਨਾਲ ਰਲ ਗਈ ਆ, ਇਹਦੇ ਦੀ ਮੱਤ ਚੰਗੀ ਭਲੀ ਸੀ, ਇਹਨੂੰ ਕੀ ਹੋ ਗਿਆ? ਮੈਨੂੰ ਤੇ ਇਹ ਵੀ ਮੰਮੀ ਦੇ ਨਾਲ ਹੀ ਰਲ ਗਈ ਆ। ਮੰਮੀ ਨੇ ਤੇ ਪਹਿਲੋਂ ਕਿਸੇ ਦੀ ਮੰਨਣੀ ਸੁਣਨੀ ਨਹੀਂ ਹੁੰਦੀ।
ਪੁੱਤਰ ਕੀ ਕਰਾਂ, ਮੇਰੇ ਕੋਲ ਤਾਂ ਕੁਛ ਵੀ ਨਹੀਂ ਹੁੰਦਾ।
ਦਾਦੀ, ਮੈਂ ਬੇਵੱਸ ਹੈਗਾ, ਮੈਂ ਬੇਵੱਸ ਹੈਗਾ।
ਹਾਏ ਹਾਏ
ਹਾਂ, ਆ ਗਈ ਹੈ।
ਹਾਂ ਆਏ ਆਏ।
ਧੋਈ ਹੈ ਕੱਪੜੇ?
ਆ ਧੋ ਆਈ ਹਾਂ ਕੱਪੜੇ ਵੀ ਧੋ ਆਈ ਹਾਂ। ਉੱਥੇ ਲੀਰ ਪਈ ਸੀ, ਪਾ- ਪਾਣੀ ਰੁੜਿਆ ਸੀ, ਪੈਰ ਗੰਦੇ ਸੀ ਮੇਰੇ, ਉੱਥੇ ਲੀਰ ਵੀ ਮਾਰ ਕੇ ਆਈ ਹਾਂ। ਹੁਣ ਮੇਰੇ ਵਿੱਚ ਨਾ ਕੋਈ ਵਾਹ ਨਹੀਂ। ਤੂੰ ਬਹੁਤ ਜ਼ਿਆਦਾ।
ਥੱਕ ਗਈ ਹੋਏਂਗੀ।
ਤੂੰ ਇੰਝ ਕਰ, ਹੁਣ ਪਤਾ ਕੀ ਕਰ, ਮੈਨੂੰ ਨਾ ਇੱਕ ਕੱਪ ਅੱਧਾ ਕੱਪ ਚਾਹ ਬਣਾ ਦੇ ਤੇ ਨਾਲੇ ਨਾ ਦੋ ਫੁਲਕੇ ਨਾਲ ਦੇ ਦੇ।
ਅੱਛਾ, ਚਾਹ ਬਣਾ ਦੀਏ?
ਆਹ,
ਥੱਕ ਗਏ ਹੋਣੇ ਨਾ ਤੁਸੀਂ।
ਮੈਂ ਬਹੁਤ ਜ਼ਿਆਦਾ ਥੱਕ ਗਈ, ਮੇਰੇ ਲੱਤ ਗੋਡੇ ਪਤਾ ਕਿੰਨੇ ਪੀੜ ਹੋਣ ਡੇ ਨੇ।
ਤੇ ਗੱਲ ਸੁਣ ਮੇਰੀ, ਚਾਹ ਬਣਾਉਣ ਨੂੰ ਤੇ ਤੈਨੂੰ ਮੈਂ ਕਿਹਾ ਸੀ, ਤੇ ਤੂੰ ਇੱਥੇ ਆ ਕੇ ਸਾਨੂੰ ਆਰਡਰ ਮਾਰਨ ਲੱਗ ਪਈ ਆ।
ਆਏ ਧੀਏ, ਹੁਣ ਮੇਰੀ ਕੋਈ ਉਮਰ ਹੈਗੀ ਦੱਸਣਾ, ਮੈਂ ਚਾਹ ਬਣਾਵਾਂ, ਸਬਜ਼ੀ ਬਣਾਵਾਂ, ਮੇਰੇ ਕੋਲ ਨਹੀਂ ਹੁਣ ਵੀ ਕੁਛ ਵੀ ਹੁੰਦਾ।
ਉਹ ਬਾਰ-ਬਾਰ ਉਮਰ ਦਾ ਨਾ ਮੈਨੂੰ ਕਹਿ, ਵਾਧੂ ਤੂੰ ਖਾਦਾ ਪੀਤਾ, ਹੱਟੀ ਕੱਟੀ ਚੰਗੀ ਭਲੀ। ਤੇ ਮੰਮੀ ਨੇ ਛਿਲਤੇ ਆ ਟੀਂਡੇ, ਤੇ ਤੂੰ ਅੱਜ ਬਣਾਣੇ ਟੀਂਡੇ, ਤੇ ਨਾਲੇ ਆਪ ਵੀ ਖਾ, ਸਾਰਿਆਂ ਨੂੰ ਖਵਾ। ਜੇ ਰੋਟੀ ਖਾਣੀ ਆ ਨਾ ਤੇ ਬਣਾਣੀ ਵੀ ਪੈਣੀ ਆ।
ਝਾਈ, ਰੱਬ ਦੇ ਘਰ ਜਾ ਕੇ ਕੀ ਜਵਾਬ ਦੇਣਾ ਈ ਕਿ ਸਾਰੀ ਉਮਰ ਵਿਹਲੀਆਂ ਬਹਿ ਮੈਂ ਖਾਧੀਆਂ, ਕਿਸੇ ਨੂੰ ਖਵਾਇਆ ਨਹੀਂ ਹੈਗਾ। ਹੁਣ ਜਿਹੜੇ ਜ਼ਿੰਦਗੀ ਦੇ ਚਾਰ ਦਿਨ ਬਚੇ ਆ ਨਾ, ਇਹ ਖਵਾ ਲੈ, ਸਾਨੂੰ ਖਵਾ ਲੈ, ਘਰਦਿਆਂ ਨੂੰ।
ਆਏ ਹਾਏ ਧੀਏ, ਆ ਮੇਰੀ ਕੋਈ ਉਮਰ ਥੋੜ੍ਹੀ ਹੈਗੀ ਹੈ। ਧੀਏ, ਰੱਬ ਨੂੰ ਜਵਾਬ ਮੈਂ ਦੇਣਾ, ਇਹ ਤੇ ਸਮਾਂ ਦੱਸੇਗਾ ਕਿ ਕੌਣ ਕਿਹਨੂੰ ਜਵਾਬ ਦਿੰਦਾ। ਰੱਬ ਤਾਂ ਸਭ ਨੂੰ ਵੇਖਦਾ ਪਿਆ।
ਉਹ ਬਸ ਕਰੋ, ਇਹ ਫਾਲਤੂ ਗੱਲਾਂ ਨਾ ਸਾਡੇ ਨਾਲ ਕਰਨ ਦੀ ਲੋੜ ਨਹੀਂ ਆ।
ਆਹ
ਇਸ ਤਰ੍ਹਾਂ ਕਰੋ, ਜਾ ਕੇ ਪਹਿਲਾਂ ਸਬਜ਼ੀ ਬਣਾਓ ਤੇ ਸਾਰਿਆਂ ਵਾਸਤੇ ਚਾਹ ਬਣਾਓ। ਇੱਥੇ ਬੈਠੇ ਬੈਠੇ ਪ੍ਰਵਚਨ ਦੇਣ ਦੀ ਲੋੜ ਨਹੀਂ ਆ। ਚਲੋ ਉੱਠੋ, ਚਲੋ ਚਲੋ ਚਲੋ, ਕੰਮ ਕਰੋ।
ਚਲੋ ਉੱਠੋ ਉੱਠੋ, ਜਲਦੀ ਕਰੋ।
ਵਿਹਲੀਆਂ ਖਾਣ ਦੀ ਆਦਤ ਪਈ ਆ। ਨਾਲੇ ਕੰਮ
ਹੱਡ ਗੋਡੇ ਜੁੜ ਜਾਣੇ ਆ ਕੰਮ ਨਾ ਕੀਤਾ ਤੇ। ਸਾਰੀ ਉਮਰ ਤੇ ਕੀਤਾ, ਨੂੰ ਆਦਤ ਪਾ ਲਓ ਸਰੀਰ ਨੂੰ।
ਉਹ ਉੱਠ ਜਾਣ, ਚੱਲ।
ਕਿੱਡੇ
ਸਾਰਿਆਂ ਲਈ ਵਧੀਆ ਜਿਹੀ ਚਾਹ ਬਣਾਣਾ,
ਤੇ ਟੀਂਡੇ ਕੱਟਦੇ ਹੋਏ ਆ, ਸਬਜ਼ੀ ਬਣਾ ਲਈ ਆਪੇ ਹੀ, ਤੇ ਨਾਲੇ ਰੋਟੀ ਖਵਾ ਦੇ ਸਾਰਿਆਂ ਨੂੰ, ਭੁੱਖ ਬੜੀ ਲੱਗੀ ਆ।
ਫਿੱਕੀ ਬਣਾਣੀ ਚਾਹ।
ਇੱਧਰ ਆ ਜਰਾ, ਨਾਲੇ ਮੈਨੂੰ ਆਣ ਕੇ ਦੱਸ ਸਮਾਨ ਕਿੱਥੇ ਪਿਆ ਹੋਇਆ ਵੈ। ਆ ਇੱਧਰ
ਕੀ ਖੱਪ ਪਾਈ ਆ? ਕਿਹੜਾ ਸਮਾਨ ਨਹੀਂ ਲੱਭਣ ਦਿਆ?
ਆ ਮੈਨੂੰ ਆ ਮੈਨੂੰ ਤੇ ਵੇ ਕੁਛ ਵੀ ਨਹੀਂ ਮੈਨੂੰ ਲੱਭਣ ਡਿਆ। ਮੈਨੂੰ ਦੱਸ ਕਿੱਥੇ ਕਿੱਥੇ ਸਮਾਨ ਪਿਆ, ਫੇਰ ਹੀ ਮੈਂ ਬਣਾਵਾਂ, ਸਬਜ਼ੀ ਬਣਾਵਾਂ, ਚਾਹ ਬਣਾਵਾਂ।
ਚੱਲ ਸਮਾਨ ਮੈਂ ਦੇ ਦਿੰਨੀ ਆ। ਆ ਪਈ ਆ ਤੇਲ ਦੀ ਬੋਤਲ, ਇੱਧਰ ਵੇਖ ਲਓ ਹੁਣ ਧਿਆਨ ਨਾਲ, ਉਹ ਸਾਰੇ ਮਸਾਲੇ ਪਏ ਆ
ਹਾਂ, ਅੱਛਾ,
ਤੇ ਉਹ ਟਿੰਡੇ ਪਏ ਆ, ਤੇ ਚੰਗੀ ਤਰ੍ਹਾਂ ਬਣਾਈ ਵਧੀਆ, ਹੱਥ ਧੋ ਲੈ ਨਾ।
ਹਾਂ ਹਾਂ, ਧੋ ਲਏ ਨੇ ਹੱਥ।
ਇਸ ਤਰ੍ਹਾਂ ਕਰ, ਟਿੰਡਿਆਂ ਦੇ ਵਿੱਚ ਪਹਿਲਾਂ ਮਸਾਲਾ ਭਰ ਦੇ ਤੇ ਉਸ ਤੋਂ ਬਾਅਦ ਟਿੰਡੇ ਬਣਾਈ।
ਅੱਛਾ,
ਤੇ ਚਾਹ ਧਰੀ ਨਹੀਂ ਅਜੇ?
ਨਹੀਂ ਧਰਨ ਲੱਗੀ ਹਾਂ।
ਪਹਿਲਾਂ ਚਾਹ ਦਾ ਪਾਣੀ ਧਰ, ਚਾਹ ਦਾ ਪਾਣੀ ਧਰ ਜਲਦੀ। ਕਿੱਡੇ ਡਰਾਮੇ ਕਰਦੀ ਆ, ਕਦੋਂ ਦੀ ਤੈਨੂੰ ਚਾਹ ਕਹੀ ਹੋਈ ਆ। ਵਧੀਆ ਬਣਾਈ। ਤੇ ਮੈਂ ਚੱਲੀ ਆ, ਚੰਗੀ ਤਰ੍ਹਾਂ ਸਾਰਾ ਕੁਝ ਕਰਕੇ ਨਾ ਫੇਰ ਆਈ ਅੰਦਰ।
ਅੱਛਾ ਜੀ। ਆਏ, ਖਲੋਤਾ ਵੀ ਨਹੀਂ ਜਾਂਦਾ, ਦੱਸ। ਬੁੱਢੇ ਬਾਰੇ ਮੇਰੇ ਕੋਲ ਤਾਂ ਕੁਛ ਹੁੰਦਾ ਵੀ ਨਹੀਂ ਪਿਆ। ਹਾਏ ਰੱਬਾ, ਕੀ ਵਕਤ ਪਾ ਛੱਡਿਆ ਈ ਮੈਨੂੰ। ਇਹ ਤੈਨੂੰ ਜਿਹੜਾ ਸੁਪਨਾ ਆਇਆ ਸੀ ਨਾ, ਉਹ ਸੱਚਾ ਹੀ ਆਇਆ ਸੀ। ਤੂੰ ਤਾਂ ਮੇਰੀ ਆਂਦਰ ਆਵੇਂ ਨਾ ਆ ਗਿਆ ਨਾ। ਧੀਏ, ਰੱਬ ਨੂੰ ਮੈਂ ਜਵਾਬ ਦੇਣਾ, ਇਹ ਕੋਈ ਸਮਾਂ ਆਲ ਵੈ, ਫਿਰ ਵੇਖ ਕੌਣ ਜਵਾਬ ਦਿੰਦਾ।
ਇਹ ਤੇ ਸਮਾਂ ਹੀ ਦੱਸੂਗਾ ਕੌਣ ਕਿਹਨੂੰ ਜਵਾਬ ਦਿੰਦਾ। ਇਹ ਤੇ ਸਮਾਂ ਹੀ ਦੱਸੂਗਾ ਕੌਣ ਕਿਹਨੂੰ ਜਵਾਬ।
ਅੱਛਾ, ਅੱਗੋਂ ਐ ਕਰ ਧੀਏ, ਰੱਬ ਨੂੰ ਜਵਾਬ ਮੈਂ ਦੇਣਾ, ਇਹ ਸਮਾਂ ਦੱਸੇਗਾ ਕਿ ਕੌਣ ਕਿਹਨੂੰ ਜਵਾਬ ਦਿੰਦਾ। ਰੱਬ ਤਾਂ ਸਭ ਨੂੰ ਵੇਖਣ ਦਾ।
ਉਹ ਬੱਸ ਕਰੋ।
ਹੋ ਗਿਆ, ਹੋ ਗਿਆ, ਹੋ ਗਿਆ, ਹੋ ਗਿਆ।
ਹੂੰ ਹੁਣ ਪਾਣੀ ਪੀਤਾ, ਹਾਂ, ਪਾਣੀ ਪੀਤਾ।
ਮੇਰਾ ਡਾਇਲੌਗ ਰਹਿ ਗਿਆ। ਪਾਣੀ ਪੀਤਾ ਨਾ, ਕਿੰਨੀ ਵਾਰੀ ਤੁਹਾਨੂੰ ਰਟਾਤਾ ਆਪਾਂ ਕਾਸ਼ਵੀ, ਜਿੱਦਾਂ ਮੈਂ ਕਾਸ਼ਵੀ ਨੂੰ ਲਰਨ ਕਰਾਂਦੀ ਨਾ, ਮੈਂ ਤੁਹਾਨੂੰ ਉਤਰਾ ਲਰਨ ਕਰਾਤਾ।
ਹਾਂ ਤੇ ਪਿਆ। ਹਾਂ, ਹਾਂ ਤੇ ਅੱਜ ਹੁਣ ਹੋਏ ਨਾ ਗਈ
ਤੇ ਹੋਇਆ ਹੀ ਨਹੀਂ ਜੇ।
ਨਾ ਵੀਡੀਓ ਚਾਲੂ ਹੀ ਨਹੀਂ।
ਆ, ਐਵੇਂ ਨਹੀਂ ਵੀਡੀਓ ਚਾਲੂ।
ਆ ਚਾਲੂ ਵੀਡੀਓ, ਪਰ ਹੋਇਆ ਹੀ ਨਹੀਂ ਡਾਇਲੋਗ।
ਦਿਖਾਓ
ਫਿਰ ਦੁਬਾਰਾ ਕਰਾਂਗੇ ਉਹ।
ਦੁਬਾਰਾ ਕੀ ਹੈ? ਨਾਲੇ ਰੋ ਕੇ ਇਹਨਾਂ ਨੇ ਪਤਾ ਕਿਤਨਾ ਕਿਹਾ,
ਰੋਕ
ਧੀਏ, ਰੱਬ ਨੂੰ ਜਵਾਬ ਮੈਂ ਦੇਣਾ।
ਧੀਏ ਰੱਬ ਨੂੰ ਜਵਾਬ ਦੇ ਕੇ ਸਮਾਂ ਦਿਓ। ਇਹ ਤਾਂ ਤੁਹਾਨੂੰ ਆਕੜ ਕੇ ਕਹਿਣ ਦੇ।
ਲੈ, ਮੈਂ ਜਾ ਮੈਂ ਰੋਕ ਕੇ ਕਰ ਦਿੰਦੀ। ਚਲੋ
ਹਾਂ।
ਹੁਣ ਪਤਾ ਲੱਗੇ ਆਏਗਾ ਨਹੀਂ ਕਹਿਣਾ, ਦੱਸੂਗਾ ਕਹਿਣਾ।
ਮੈਂ ਕੀ ਜਵਾਬ ਦੇਣਾ ਹੈ?
ਗਲਤ।
ਰੱਬ ਨੂੰ ਮੈਂ ਕੀ ਜਵਾਬ ਦੇਣਾ?
ਧੀਏ, ਆਹ ਵੇਖੋ ਆਂਟੀ, ਧਿਆਨ ਨਾਲ ਸੁਣ ਲਓ, ਹੁਣ ਬੋਲਿਓ ਨਾ।
ਮੈਂ ਜਵਾਬ ਦੇਣਾ।
ਧੀਏ, ਰੱਬ ਨੂੰ ਜਵਾਬ ਮੈਂ ਦੇਣਾ।
ਅੱਛਾ ਠੀਕ ਹੈ, ਰੱਬ ਨੂੰ ਜਵਾਬ ਮੈਂ ਦੇਣਾ।
ਧੀਏ, ਰੱਬ ਨੂੰ ਜਵਾਬ ਮੈਂ ਦੇਣਾ।
ਹਾਂ, ਸਮਾਂ ਆਏਗਾ ਹਾਂ ਕਿ ਕੌਣ ਜਵਾਬ ਦਿੰਦਾ।
ਇਹ ਤੇ ਸਮਾਂ ਹੀ ਦੱਸੂਗਾ, ਇਹ ਤੇ ਸਮਾਂ ਹੀ ਦੱਸੂਗਾ ਕੌਣ ਕਿਹਨੂੰ ਜਵਾਬ ਦਿੰਦਾ। ਇੰਨਾ ਕੀ ਕਰ ਲਓ, ਉਹ ਵੀ ਛੱਡ ਦੋ ਬਾਕੀ।
ਚਲੋ ਹਾਂ, ਚਲੋ ਠੀਕ ਹੈ, ਚਲੋ।
ਹਾਂ, ਐਂਡ ਤੇ।